ਬਠਿੰਡਾ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਅੱਜ ਇੰਟਰਸਟੇਟ ਨਾਕਾਬੰਦੀ ਕੀਤੀ ਗਈ। ਇਸ ਨੂੰ ਲੈ ਕੇ ਬਠਿੰਡਾ ਜ਼ਿਲ੍ਹੇ ਵਿੱਚ ਅੱਠ ਇੰਟਰਸਟੇਟ ਰਸਤਿਆਂ ਤੇ ਨਾਕੇ ਲਾਏ ਗਏ, ਜਿੱਥੇ ਵੱਡੀ ਗਿਣਤੀ ਵਿੱਚ ਪੁਲਿਸ ਮੁਲਾਜ਼ਮ ਤਾਇਨਾਤ ਕੀਤੇ ਗਏ। ਇਸ ਦੀ ਅਗਵਾਈ ਐਸਪੀ ਹੀਨਾ ਗੁਪਤਾ ਵੱਲੋਂ ਕੀਤੀ ਗਈ। ਜਾਣਕਾਰੀ ਦਿੰਦੇ ਹੋਏ ਹੀਨਾ ਗੁਪਤਾ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਵਿੱਢੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਸਾਡੇ ਵੱਲੋਂ ਬਠਿੰਡਾ ਜ਼ਿਲ੍ਹੇ ਵਿੱਚ ਅੱਠ ਜਗ੍ਹਾ ਤੇ ਇੰਟਰਸਟੇਟ ਨਾਕਾਬੰਦੀ ਕੀਤੀ ਗਈ ਹੈ, ਤਾਂ ਜੋ ਗਲਤ ਅਨਸਰਾਂ ਅਤੇ ਨਸ਼ਾ ਤਸਕਰਾਂ ਨੂੰ ਨੱਥ ਪਾਈ ਜਾ ਸਕੇ। ਉਹਨਾਂ ਕਿਹਾ ਕਿ ਇੰਟਰਸਟੇਟ ਰਸਤਿਆਂ ਰਾਹੀਂ ਆ ਰਹੀ ਡਰੱਗ ਜਾਂ ਸ਼ਰਾਬ ਨੂੰ ਰੋਕਣ ਦੇ ਲਈ ਇਹ ਨਾਕਾਬੰਦੀ ਕੀਤੀ ਗਈ ਹੈ। ਇਸ ਦੌਰਾਨ ਥਾਣਾ ਸੰਗਤ ਅਧੀਨ ਦੋ ਨਾਕੇ, ਥਾਣਾ ਰਾਮਾ ਮੰਡੀ ਅਧੀਨ ਚਾਰ ਨਾਕੇ ਅਤੇ ਥਾਣਾ ਤਲਵੰਡੀ ਸਾਬੋ ਅਧੀਨ ਆਉਂਦੇ ਦੋ ਇੰਟਰਸਟੇਟ ਰਸਤਿਆਂ ਤੇ ਨਾਕਾਬੰਦੀ ਕੀਤੀ ਗਈ ਹੈ। ਇਸ ਸਮੇਂ ਤਕਰੀਬਨ ਡੇਢ ਸੌ ਪੁਲਿਸ ਮੁਲਾਜ਼ਮ ਤਾਇਨਾਤ ਕੀਤੇ ਗਏ ਹਨ। ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਨਸ਼ਾ ਤਸਕਰਾਂ ਜਾਂ ਗਲਤ ਅਨਸਰਾਂ ਸੰਬੰਧੀ ਪੁਲਿਸ ਨੂੰ ਇਤਲਾਹ ਦਿਓ, ਤਾਂ ਜੋ ਇਹਨਾਂ ਨੂੰ ਨੱਥ ਪਾਈ ਜਾ ਸਕੇ। ਤੁਹਾਡੀ ਆਇਡੈਂਟੀਟੀ ਵੀ ਗੁਪਤ ਰੱਖੀ ਜਾਵੇਗੀ।
ਮੈਮ, ਆਪਰੇਸ਼ਨ ਸੀਲ ਚਲਾਇਆ ਜਾ ਰਿਹਾ ਹੈ, ਕਿਸ ਤਰ੍ਹਾਂ ਦੀ ਸਰਚਿੰਗ ਹੈ, ਕਿਸ ਤਰ੍ਹਾਂ ਦਾ ਰਹੇਗਾ?
ਆਪਰੇਸ਼ਨ ਸੀਲ ਪੰਦਰਾਂ ਤਹਿਤ ਅੱਜ ਪੰਜਾਬ ਪੁਲਿਸ ਤੇ ਹਰਿਆਣਾ ਪੁਲਿਸ ਦੇ ਜੁਆਇੰਟ ਕੋਆਰਡੀਨੇਸ਼ਨ ਨਾਲ ਇੰਟਰਸਟੇਟ ਨਾਕਾਬੰਦੀ ਕੀਤੀ ਗਈ ਹੈ ਤੇ ਬਠਿੰਡਾ ਡਿਸਟ੍ਰਿਕਟ ਦੇ ਵਿੱਚ ਅੱਠ ਇੰਟਰਸਟੇਟ ਨਾਕੇ ਆਪਰੇਸ਼ਨਲ, ਜਿਨ੍ਹਾਂ ਵਿੱਚੋਂ ਦੋ ਥਾਣਾ ਸੰਗਤ ਅਧੀਨ ਪੈਂਦੇ ਆ, ਚਾਰ ਥਾਣਾ ਰਾਮਾ ਤੇ ਦੋ ਥਾਣਾ ਤਲਵੰਡੀ ਦੇ ਅਧੀਨ। ਇਹਦੇ ਵਿੱਚ ਸਾਡਾ ਮੇਨ ਏਮ ਹੈ ਕਿ ਜਿਹੜੇ ਵੀ ਨਾਰਕੋਟਿਕਸ ਸਮਗਲ ਹੁੰਦੇ ਆ ਜਾਂ ਐਕਸਾਈਜ਼ ਦੀ ਕੋਈ ਇਲਿਸਿਟ ਲਿਕਰ ਦੀ ਮੂਵਮੈਂਟ ਹੈ ਜਾਂ ਕੋਈ ਇਲੀਗਲ ਆਰਮਸ ਦੀ ਕ੍ਰਾਸ ਇੰਟਰਸਟੇਟ ਮੂਵਮੈਂਟ ਹੈ, ਉਸ ਨੂੰ ਕਰਬ ਕਰ ਸਕੀਏ, ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਹੈ ਉਹਨਾਂ ਤੇ ਇੱਕ ਸਟ੍ਰਿਕਟ ਆਪਾਂ ਵਿਜਿਲ ਮੇਨਟੇਨ ਕਰ ਸਕੀਏ ਇਹਨਾਂ ਨਾਲ।
ਕਿੰਨੀ ਫੋਰਸ ਹੈ ਜਿਹੜੀ ਅੱਜ ਲਗਾਈ ਗਈ ਹੈ ਇਸ ਅਭਿਆਨ
ਇਹ ਜੀ ਸਾਡੇ ਜਿਵੇਂ ਦੱਸਿਆ ਮੈਂ, ਅੱਠ ਨਾਕੇ ਆਪਰੇਸ਼ਨਲ ਆ, ਹਰ ਨਾਕੇ ਤੇ ਦਸ ਤੋਂ ਪੰਦਰਾਂ ਆਪਣੇ ਮੁਲਾਜ਼ਮ ਹੈ, ਤਾਂ ਅਰਾਊਂਡ ਸੌ ਹੈ ਜਿਹੜੇ ਆਪਣੇ ਚਾਰ ਸੌ ਪਰਸੋਨਲ ਜਿਹੜੇ ਡਿਪਲੋਇਡ ਹੈ।
ਆਮ ਲੋਕਾਂ ਨੂੰ ਕੀ ਅਪੀਲ ਕਰੋਗੇ ਮੈਮ?
ਆਮ ਲੋਕਾਂ ਨੂੰ ਇਹੀ ਅਪੀਲ ਹੈ ਕਿ ਅ, ਜਿਵੇਂ ਤੁਹਾਨੂੰ ਪੰਜਾਬ ਸਰਕਾਰ ਦਾ ਨਸ਼ਿਆਂ ਦੇ ਯੁੱਧ ਨਸ਼ਾ ਵਿਰੁੱਧ ਇੱਕ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਸਾਡਾ ਅ, ਪੁਲਿਸ ਦਾ ਸਹਿਯੋਗ ਕਰਨ ਤੇ ਜਿਹੜੇ ਵੀ ਲੋਕੀ ਅ, ਨਸ਼ਾ ਪੈਡਲ ਕਰਦੇ ਆ, ਸਮਗਲ ਕਰਦੇ ਆ, ਉਹਨਾਂ ਦੀ ਇਨਫੋਰਮੇਸ਼ਨ ਸਾਨੂੰ ਦੇਈਏ ਤਾਂ ਕਿ ਅਸੀਂ ਅ, ਉਹਨਾਂ ਤੇ ਸਖਤ ਕਾਰਵਾਈ ਕਰ ਕਰੀਏ।